ਸਾਹਿਬ, ਬੀਜੇਪੀ ਦੀ ਲੀਡਰਸ਼ਿਪ ਜਿਹੜੀ ਇੱਥੇ ਬੈਠੀ ਹੈ ਤੇ ਇਸ ਪਿੰਡ ਦੇ ਬਜ਼ੁਰਗ, ਬੀਬੀਆਂ, ਭੈਣਾਂ, ਵੀਰ ਮੇਰੇ ਜਿਹੜੇ ਇੱਥੇ ਇੰਨੀ ਗਰਮੀ 'ਚ ਮੈਨੂੰ ਸੁਣਨ ਵਾਸਤੇ ਆਏ ਹੈ, ਬਹੁਤ ਬਹੁਤ ਧੰਨਵਾਦ ਮੈਂ ਕਰਦੀ ਹਾਂ ਕਿ ਤੁਸੀਂ ਇੰਨੀ ਗਰਮੀ 'ਚ ਆਪਦੇ ਟਾਈਮ 'ਚੋਂ ਟਾਈਮ ਕੱਢ ਕੇ ਮੇਰੀ ਸਭਾ 'ਚ ਹਾਜ਼ਰ ਹੋਏ ਹੋ। ਦੇਖੋ, ਆਪਾਂ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਦੇਖ ਲਈਆਂ। ਕਿਉਂ ਪਾਈਆਂ ਸੀ? ਕਿਉਂਕਿ ਆਪਾਂ ਅੱਕੇ ਪਏ ਸੀ ਬਾਕੀ ਸਾਰੀਆਂ ਪਾਰਟੀਆਂ ਤੋਂ ਤੇ ਉਹਨਾਂ ਦੇ ਉਮੀਦਵਾਰਾਂ ਤੋਂ। ਆਪਾਂ ਉਹਨਾਂ ਨੂੰ ਇੱਕ ਮੌਕਾ ਦਿੱਤਾ ਸੀ, ਉਹਨਾਂ ਨੇ ਇੱਕ ਮੌਕਾ ਆਪਣੇ ਤੋਂ ਮੰਗਿਆ ਸੀ। ਆਪਾਂ ਉਹਨਾਂ ਨੂੰ ਮੌਕਾ ਦਿੱਤਾ ਸੀਗਾ ਕਿ ਉਹ ਪੰਜਾਬ ਚੋਂ ਨਸ਼ੇ ਹਟਾਉਣਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਗੇ, ਸਾਰਿਆਂ ਨੂੰ ਨੌਕਰੀਆਂ ਦੇਣਗੇ, ਬੀਬੀਆਂ ਦੇ ਖਾਤਿਆਂ ਦੇ ਵਿੱਚ ਪੈਸੇ ਆਇਆ ਕਰਨਗੇ ਤੇ ਸਾਰੇ ਇੱਥੇ ਖੁਸ਼ਹਾਲ ਹੋ ਜਾਣਗੇ।
ਵੀਡੀਓ ਬਣਾ।
ਪਰ ਉਹਨਾਂ ਨੇ ਉਸ ਮੌਕੇ ਦਾ ਫਾਇਦਾ ਉਠਾਇਆ, ਵੋਟਾਂ ਆਪਣੀਆਂ ਲਈਆਂ ਤੇ ਨਸ਼ਿਆਂ ਵਾਸਤੇ ਨਾ ਤਾਂ ਉਹਨਾਂ ਨੇ ਕੋਈ ਪ੍ਰੋਗਰਾਮ ਬਣਾਇਆ ਵੀ ਹਟਾਉਣੇ ਕਿਵੇਂ ਹੈ ਤੇ ਨਾ ਹੀ ਉਹਨਾਂ ਨੇ ਉਸ ਦਿਸ਼ਾ ਵੱਲ ਨੂੰ ਕੋਈ ਹੋਰ ਕੰਮ ਕੀਤਾ। ਸੋ ਉਹਨਾਂ ਨੇ ਤਾਂ ਸਿਰਫ ਜ਼ਬਾਨ ਹਿਲਾਉਣੀ ਸੀ ਵੀ ਇੱਕ ਮੌਕਾ ਦੇ ਦਿਓ, ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਿਆਂਗੇ। ਕਿਵੇਂ ਬਣਾਉਣਾ ਹੈ, ਕੋਈ ਵਿਉਂਤਬੰਦੀ ਨਹੀਂ ਸੀ। ਤੁਸੀਂ ਇੱਕ ਕੋਠਾ ਵੀ ਪਾਉਣਾ ਹੋਵੇ ਤਾਂ ਤੁਹਾਨੂੰ ਪਹਿਲਾਂ ਸੋਚਣਾ ਪੈਂਦਾ ਵੀ ਕਿਹੜੀ ਥਾਂ ਤੇ ਕੋਠਾ ਪਾਵਾਂਗੇ, ਕਿੱਡਾ ਕੁ ਪਾਵਾਂਗੇ, ਬਾਹਰ ਕਿੱਧਰ ਨੂੰ ਕੱਢਾਂਗੇ ਤੇ ਆਪਦਾ ਚੁੱਲ੍ਹਾ ਚੌਂਕਾ ਕਿੱਧਰ ਨੂੰ ਰੱਖਾਂਗੇ। ਹਰੇਕ ਚੀਜ਼ ਦੀ, ਛੋਟੇ ਤੋਂ ਛੋਟੇ ਕੰਮ ਦੀ ਵੀ ਕੋਈ ਵਿਉਂਤਬੰਦੀ ਹੁੰਦੀ ਹੈ। ਪੂਰੇ ਪੰਜਾਬ 'ਚੋਂ ਨਸ਼ਾ ਹਟਾਉਣਾ ਸੀ, ਪੂਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਸੀ, ਉਹਦੇ ਵਾਸਤੇ ਕੋਈ ਪ੍ਰੋਗਰਾਮ, ਕੋਈ ਵਿਉਂਤਬੰਦੀ, ਕੋਈ ਮੀਟਿੰਗ, ਕੋਈ ਅਫਸਰਾਂ ਨੂੰ ਸੱਦਿਆ ਹੋਵੇ, ਕੋਈ ਪੁਲਿਸ ਅਫਸਰਾਂ ਨੂੰ ਸੱਦਿਆ ਹੋਵੇ ਵੀ ਕਿਵੇਂ ਨਸ਼ਾ ਹਟੂਗਾ, ਕੋਈ ਕਦੇ ਆਪਣੇ ਮੋਹਤਬਰ ਬੰਦਿਆਂ ਦੀ ਮੀਟਿੰਗ ਕੀਤੀ ਹੋਵੇ, ਕਦੇ ਆਪਦੇ ਐਮ ਐਲ ਏ ਤੋਂ ਪੁੱਛਿਆ ਹੋਵੇ, ਕਦੇ ਮੀਟਿੰਗ ਹੀ ਨਹੀਂ ਸੱਦੀ, ਕੋਈ ਵਿਉਂਤ ਹੀ ਨਹੀਂ ਬਣਾਈ। ਦੱਸੋ ਰੰਗਲਾ ਪੰਜਾਬ ਕਿਵੇਂ ਬਣਨਾ? ਸੋ ਉਹਨਾਂ ਨੇ ਤਾਂ ਇਕੱਲੀਆਂ ਵੋਟਾਂ ਲੈਣੀਆਂ ਸੀ, ਵੋਟਾਂ ਲੈ ਕੇ ਉਹ ਗਏ। ਹੁਣ ਖਜ਼ਾਨਾ ਜਿਹੜਾ ਪੰਜਾਬ ਦਾ ਹੈਗਾ ਉਹਨਾਂ ਦੇ ਹਵਾਲੇ ਆਪਾਂ ਕਰਤਾ। ਪੰਜਾਬ ਦੇ ਖਜ਼ਾਨੇ ਦੇ ਨਾਲ ਉਹ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਆਪਦੀ ਇਲੈਕਸ਼ਨ ਦੀ ਕੰਪੇਨ ਚਲਾਉਂਦੇ ਹੈ ਤੇ ਆਪਦੀ ਪਾਰਟੀ ਦਾ ਪ੍ਰਚਾਰ ਕਰਦੇ ਹੈ। ਕੇਜਰੀਵਾਲ ਸਾਹਿਬ ਨੂੰ ਉਹਨਾਂ ਨੇ ਜਹਾਜ਼ ਲੈਤਾ, ਆਪ ਉਹਨਾਂ ਨੇ ਹੈਲੀਕਾਪਟਰ ਲੈ ਲਏ, ਆਪਦੀ ਮਾਤਾ ਜੀ ਦੇ ਪਿੱਛੇ ਡੂਢ ਸੌ ਗੱਡੀ ਲਾਤੀ, ਡੂਢ ਸੌ ਆਪਦੀ ਭੈਣ ਜੀ ਤੇ ਘਰ ਵਾਲੀ ਦੇ ਪਿੱਛੇ ਲਾਤੀ ਤੇ ਉਹ ਐਸ਼ ਕਰਦੇ ਫਿਰਦੇ ਆ ਆਪਣੇ ਪੈਸਿਆਂ ਦੇ ਸਿਰ ਤੇ, ਤੇ ਆਪਾਂ ਉੱਥੇ ਦੇ ਉੱਥੇ। ਨਾ ਉਹਨਾਂ ਨੇ ਆਪਣੇ ਬਾਰੇ ਮੁੜ ਕੇ ਸੋਚਿਆ ਤੇ ਨਾ ਸੋਚਣਾ। ਉਹਨਾਂ ਦੀ ਸੋਚ ਤਾਂ ਇਹੀ ਹੈ ਵੀ ਅੱਜ ਅਸੀਂ ਪੰਜਾਬ ਆਪਦੇ ਕਬਜ਼ੇ ਤੇ ਕਰ ਕਬਜ਼ੇ 'ਚ ਕਰ ਲਿਆ, ਫਿਰ ਪੰਜਾਬ ਦੇ ਪੈਸੇ ਨਾਲ ਅਸੀਂ ਕੰਪੇਨ ਕਿਸੇ ਨਾ ਕਿਸੇ ਹੋਰ ਸੂਬੇ 'ਚ ਚਲਾਵਾਂਗੇ ਤੇ ਕਿਸੇ ਹੋਰ ਸੂਬੇ ਨੂੰ ਆਪਦੇ ਕਬਜ਼ੇ 'ਚ ਕਰ ਲਾਂਗੇ, ਫਿਰ ਉਹਨਾਂ ਦੇ ਪੈਸੇ ਦੇ ਸਿਰ ਤੇ ਐਸ਼ ਕਰਾਂਗੇ, ਉਹਨਾਂ ਦਾ ਪੈਸਾ ਆਪਦੀ ਕੰਪੇਨ ਵਾਸਤੇ ਵਰਤਾਂਗੇ।
ਤਾਂ ਉਹਨਾਂ ਦੀ ਤਾਂ ਇਹੀ ਮਨਸ਼ਾ ਵੀ ਅੱਜ ਪੰਜਾਬ 'ਚ ਸਾਡੀ ਸਰਕਾਰ ਆ ਗਈ, ਫਿਰ ਕੋਈ ਹੋਰ ਸੂਬਾ ਸਾਨੂੰ ਬਣਾ ਦੂ, ਉਹ ਅੱਕ ਅੱਕ ਜਾਣਗੇ, ਕੋਈ ਗਾਹਾਂ ਵਾਲਾ ਸਾਨੂੰ ਬਣਾ ਦੂ।
ਬਾਬਰ ਜਿਹਾ ਦੇਖੀ, ਬਾਬਰ ਜੀ ਨੂੰ ਐ ਰਹਿੰਦਾ ਕਿਹੜੇ ਵੇਲੇ ਕਿਸੇ ਨੂੰ ਫੜਨਾ ਮੈਂ। ਉਹ ਘਰਾਂ 'ਚ ਕਿਹੜੇ ਵੜੀ ਜਾਂਦਾ ਰਹਿੰਦਾ, ਮੈਨੂੰ ਐਂ ਹੁੰਦਾ ਵੀ ਕਿਤੇ ਵੀ ਕਿਤੇ ਲਾਹਣ ਲੂਣ ਨਾ ਪਿਆ ਹੋਵੇ।
ਐਂ ਵਾਰੋ ਵਾਰੀ ਵਾਰੋ ਵਾਰੀ ਸੂਬਿਆਂ ਦੇ ਵਿੱਚ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਰਹੂ, ਸਾਡਾ ਟਮਟਮਾ ਚੱਲਦਾ ਰਹੂ।
ਉਹੀ ਹਰੇਕ ਦੇ ਘਰਾਂ 'ਚ ਜਿੱਥੇ ਕਿਤੇ ਕੋਈ ਪ੍ਰੋਗਰਾਮ ਹੁੰਦਾ, ਉੱਥੇ ਘਰਾਂ 'ਚ ਵੜ ਜਾਂਦਾ ਨਾ।
ਦੂਜੇ ਪਾਸੇ ਜੇ ਆਪਾਂ ਬੀਜੇਪੀ ਨੂੰ ਦੇਖੀਏ, ਬੀਜੇਪੀ ਜਿਹੜੇ ਸੂਬਿਆਂ ਦੇ ਵਿੱਚ ਪਹਿਲਾਂ ਆਈ ਹੈ, ਉੱਥੋਂ ਦੇ ਲੋਕ ਵਾਰੀ-ਵਾਰੀ ਵਾਰੀ-ਵਾਰੀ ਉਹਨਾਂ ਨੂੰ ਵੋਟਾਂ ਪਾਉਂਦੇ ਆ ਰਹੇ ਆ। ਗੁਜਰਾਤ ਦੇ ਲੋਕਾਂ ਨੇ ਬੀਜੇਪੀ ਨੂੰ ਤੇ ਮੋਦੀ ਜੀ ਨੂੰ ਪੱਚੀ ਸਾਲ ਹੋ ਗਏ, ਗੁਜਰਾਤ ਦੇ ਲੋਕਾਂ ਨੇ ਉਹਨਾਂ ਦਾ ਸਾਥ ਨਹੀਂ ਛੱਡਿਆ, ਨਾ ਹੀ ਮੋਦੀ ਸਾਹਿਬ ਨੇ ਉਹਨਾਂ ਦਾ ਸਾਥ ਛੱਡਿਆ।
ਆਹ ਕਿੱਧਰੋਂ ਫੜਾ ਗਿਆ ਓਏ? ਆਹ ਕਿੱਧਰੋਂ ਫੜਾ ਗਿਆ ਮੈਨੂੰ? ਚੱਲੀਏ।
ਚੌਥੀ ਟਰਮ ਹੈ ਮੱਧ ਪ੍ਰਦੇਸ਼ ਦੇ ਵਿੱਚ, ਤਿੰਨ ਵਾਰੀ ਬੀਜੇਪੀ ਸਰਕਾਰ ਪਹਿਲਾਂ ਆ ਗਈ ਸੀ, ਹੁਣ ਚੌਥੀ ਵਾਰੀ ਆ ਗਈ।
ਆਹ ਕਿੱਧਰੋਂ ਫੜਾ ਗਿਆ ਯਾਰ?
ਕਿਉਂ ਆ ਗਈ? ਕਿਉਂਕਿ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪੂਰੀ ਉਤਰਦੀ ਹੈ, ਗਰੀਬ ਅਮੀਰ ਦਾ, ਕਿਸਾਨ ਦਾ, ਉਦਯੋਗਪਤੀ ਦਾ, ਵਪਾਰੀ ਦਾ ਸਾਥ ਦਿੰਦੀ ਹੈ। ਪਰ ਆਪਾਂ ਆਪਾਂ ਆਮ ਆਦਮੀ ਪਾਰਟੀ ਨੂੰ ਇੱਕ ਵਾਰੀ ਚੁਣਿਆ, ਹੁਣ ਇੰਨੇ ਅੱਕੇ ਪਏ ਆ, ਆਪਾਂ ਨੂੰ ਆਏ ਆ ਵੀ ਆਪਾਂ ਇਹਨਾਂ ਨੂੰ ਆਪਦਾ ਟਾਈਮ ਵੀ ਪੂਰਾ ਨਾ ਕਰਨ ਦਈਏ। ਆਪਣੇ ਦਿਲ 'ਚ ਆਪਾਂ ਇੰਨੀ ਆਪਣੇ ਦਿਲ 'ਚ ਨਫ਼ਰਤ ਕਰਾ ਲਈ ਆਮ ਆਦਮੀ ਪਾਰਟੀ ਨੇ ਆਪਦੇ ਪ੍ਰਤੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੂਜੀ ਵਾਰੀ ਆਉਣ ਦੇ ਕੋਈ ਚਾਂਸ ਨਹੀਂ ਹੈਗੇ, ਜਦੋਂ ਕਿ ਦੂਜੇ ਸੂਬਿਆਂ ਦੇ ਵਿੱਚ ਬੀਜੇਪੀ ਵਾਰੀ-ਵਾਰੀ ਜਿੱਤ ਰਹੀ ਹੈ। ਤਾਂ ਆਪਾਂ ਹੁਣ ਦੇਖੀਏ ਵੀ ਦੂਜੇ ਸੂਬੇ ਆਪਣੇ ਨਾਲੋਂ ਕੋਈ ਉਹ ਉਹਨਾਂ ਦੀਆਂ ਵੋਟਾਂ ਦੀ ਵੀ ਤਾਂ ਕੋਈ ਵੈਲਿਊ ਹੈ।
ਜਸ਼ਨ, ਫੋਨ ਜਾ ਫੜ ਲੈ ਤੂੰ ਮਿੰਟ, ਮੇਰੀ ਤਾਂ ਬਾਂਹ ਥੱਕ ਗਈ, ਫੜ ਲੈ। ਫੜੀ,
ਜੇ ਉੱਥੇ ਲੋਕ ਖੁਸ਼ ਹੈ ਤਾਂ ਹੀ ਵਾਰੀ-ਵਾਰੀ ਵੋਟਾਂ ਪਾਉਂਦੇ।
ਫੜ ਲੈ ਯਾਰ,
ਆਪਾਂ ਉਹਨਾਂ ਤੋਂ ਹੀ ਸਿੱਖ ਲਈਏ।
ਮੇਰੀ ਬਾਂਹ ਥੱਕ ਗਈ।
ਦੇਖੋ, ਇਹ ਵੀ ਤੈਅ ਹੈ ਕਿ ਹਿੰਦੁਸਤਾਨ ਦੇ ਵਿੱਚ ਮੋਦੀ ਜੀ ਦੀ ਸਰਕਾਰ ਹੁਣ ਤੀਜੀ ਵਾਰੀ ਆਉਣ ਜਾ ਰਹੀ ਹੈ।
ਫੋਨ ਜਾ ਫੜ ਲੈ ਯਾਰ ਮਾੜਾ ਜਿਹਾ, ਲੱਕੀ ਵਾਲਾ ਫੋਨ ਜਾ ਫੜ ਲੈ।
ਕਿਉਂ ਆਉਣ ਜਾ ਰਹੀ ਹੈ? ਕਿਉਂਕਿ ਪੂਰੇ ਇੰਡੀਆ ਦੇ ਵਿੱਚ ਉਹਨਾਂ ਨੇ ਕਿੰਨਾ ਵਿਕਾਸ ਕੀਤਾ, ਸੜਕਾਂ ਦੇ ਜਾਲ ਵਿਛਾਏ ਆ, ਨਵੀਆਂ-ਨਵੀਆਂ ਟ੍ਰੇਨਾਂ ਚਲਾਈਆਂ ਗਰੀਬਾਂ ਵਾਸਤੇ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ, ਰਾਸ਼ਨ ਦੀਆਂ ਸਕੀਮਾਂ, ਆਂਗਣਵਾੜੀਆਂ ਦੇ ਵਿੱਚ ਸਕੀਮਾਂ, ਬੀਬੀਆਂ ਜਿਹੜੀਆਂ ਪ੍ਰੈਗਨੈਂਟ ਹੈ ਉਹਨਾਂ ਨੂੰ ਵੀ ਡਾਈਟ ਵਾਸਤੇ ਪੈਸੇ ਆਉਂਦੇ ਆ ਸਿੱਧੇ ਖਾਤਿਆਂ ਦੇ ਵਿੱਚ, ਘਰ ਬਣੇ ਆ, ਬੜਾ ਕੁਛ ਮਿਲਿਆ। ਪਰ ਉਹ ਚੀਜ਼ਾਂ ਦਾ ਲਾਭ ਵੀ ਪੂਰਾ ਗਰੀਬ ਤੱਕ ਨਹੀਂ ਪਹੁੰਚ ਸਕਦਾ, ਕਿਉਂਕਿ ਰਾਹ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਜਿਹੜਾ ਪ੍ਰੈਗਨੈਂਟ ਕਰਦਾ, ਉਹਦੇ ਵੀ ਗੋਡੇ ਘਸ ਜਾਂਦੇ ਨੇ।
ਹੂੰ, ਉਹਦੇ ਖਾਤਰ ਵੀ ਦੇ।
ਅੱਧੇ ਪੈਸੇ ਉਹ ਰਾਹ 'ਚ ਖਾ ਜਾਂਦੇ ਆ, ਅੱਧੇ ਪੈਸੇ ਉਹ ਆਪਦੀ ਕੰਪੇਨ ਜਦੋਂ ਦੂਜੇ ਸੂਬਿਆਂ 'ਚ ਜਾ ਕੇ ਪਾਰਟੀ ਦਾ ਪ੍ਰਚਾਰ ਕਰਦੇ ਆ ਜਹਾਜ਼ਾਂ ਤੇ ਚੜ੍ਹ ਕੇ, ਤਾਂ ਉਸ 'ਚ ਲੱਗ ਜਾਂਦੇ ਆ। ਹੁਣ ਗਰੀਬਾਂ ਦਾ ਰਾਸ਼ਨ ਜਿਹੜਾ ਮੋਦੀ ਸਾਹਿਬ ਨੇ ਉੱਤੋਂ ਪੂਰਾ ਭੇਜਿਆ, ਉਹ ਇੱਥੇ ਆ ਕੇ ਅੱਧਾ ਰਹਿ ਗਿਆ। ਗੁਜਰਾਤ ਦੇ ਲੋਕ ਜਿਹੜੇ ਕਿ ਮੋਦੀ ਸਾਹਿਬ ਦੀ ਸਰਕਾਰ ਨੂੰ ਚੁਣਦੇ ਆ ਤੇ ਕਮਲ ਦੇ ਫੁੱਲ ਤੇ ਮੋਹਰਾਂ ਲਾਉਂਦੇ ਆ, ਉਹਨਾਂ ਨੂੰ ਦੁੱਗਣਾ ਹੋ ਕੇ ਇਹ ਸਕੀਮਾਂ ਮਿਲਦੀਆਂ।
ਮੇਰੀ ਬਾਂਹ ਥੱਕ ਗਈ, ਮੈਂ ਇੱਕ ਥਾਂ ਹੀ ਖੜਾ ਹੀ ਰੱਖ।
ਜਿੱਥੇ ਆਪਾਂ ਨੂੰ ਜਿੰਨਾ ਰਾਸ਼ਨ ਮਿਲਣਾ ਚਾਹੀਦਾ ਸੀ, ਆਪਣਾ ਤਾਂ ਅੱਧਾ ਰਹਿ ਜਾਂਦਾ, ਉਹਨਾਂ ਦਾ ਦੁੱਗਣਾ ਹੋ ਜਾਂਦਾ, ਕਿਉਂਕਿ ਉੱਤੇ ਵੀ ਸਰਕਾਰ ਮੋਦੀ ਸਾਹਿਬ ਦੀ ਹੈ ਤੇ ਥੱਲੇ ਸੂਬੇ ਦੇ ਵਿੱਚ ਵੀ ਸਰਕਾਰ ਮੋਦੀ ਸਾਹਿਬ ਦੀ ਹੈ। ਸੋ ਮੈਂ ਇਹ ਕਹਿੰਦੀ ਆ ਵੀ ਆਪਾਂ ਕਿਸੇ ਵੀ ਸਕੀਮ ਦਾ ਅੱਧਾ ਲਾਭ ਕਿਉਂ ਲਈਏ? ਕਿਉਂ?
ਅਸੀਂ ਤਾਂ ਜਮੀ ਨਹੀਂ ਜਾਂਦੇ ਜ਼ਿਮੀਂਦਾਰਾਂ ਦੀ।
ਚਲੋ, ਹੁਣ ਤੁਸੀਂ ਇੱਕ ਵਾਰੀ ਭਾਜਪਾ ਨੂੰ ਵੋਟਾਂ ਪਾ ਕੇ ਦੇਖੋ, ਜਿਹੜੀ ਅਸਲ 'ਚ ਗਰੀਬਾਂ ਦੀ ਪਾਰਟੀ ਹੈ, ਜਿਨ੍ਹਾਂ ਦੇ ਲੀਡਰ ਖੁਦ ਗਰੀਬ ਹੈ। ਦੇਖੋ, ਮੋਦੀ ਸਾਹਿਬ ਦੀ ਭੈਣ ਅੱਜ ਵੀ ਉਹਨਾਂ ਦੇ ਭੈਣ ਭਰਾ, ਉਹਨਾਂ ਮੋਦੀ ਜੀ ਦੀ ਭੈਣ ਚਾਹ ਵੀ
ਮੈਂ ਉਧਰ ਮੈਂ ਉਧਰ ਹੋ ਰਿਹਾ।